ਪਹਿਲਾਂ ਸਮਾਣਾ ਦੇ ਵਿੱਚ ਟਿੱਪਰ ਤੇ ਸਕੂਲੀ ਬੱਸ ਦੇ ਵਿੱਚ ਜ਼ਬਰਦਸਤ ਟੱਕਰ ਦੇ ਕਾਰਨ ਦੇ ਕਰਕੇ ਜਿਹੜਾ ਹੈ 7 ਸਕੂਲੀ ਬੱਚਿਆਂ ਦੀ ਮੌਤ ਹੋ ਗਈ। ਉਸ ਦੇ ਰੋਸ ਦੇ ਵਜੋਂ ਬੱਚਿਆਂ ਦੇ ਪੇਰੈਂਟਸ ਦੇ ਸੱਦੇ ਤੇ ਸੰਪੂਰਨ ਤੌਰ ਤੇ ਸਮਾਣਾ ਬੰਦ ਰੱਖਿਆ ਗਿਆ। ਪੰਜਾਬ ਸਰਕਾਰ ਦੀ ਨਾਕਾਮੀ ਨੂੰ ਦੇਖਦੇ ਹੋਏ ਬੱਚਿਆਂ ਦੇ ਪੇਰੈਂਟਸ ਨੇ ਕਿਹਾ ਕਿ ਨਸ਼ਾ ਵੇਚਣ ਵਾਲਿਆਂ ਨੂੰ ਤਾਂ ਜਿਹੜਾ ਹੈ 24 ਘੰਟਿਆਂ ਦੇ ਵਿੱਚ ਹੀ ਫੜ ਲਿਆ ਜਾ ਰਿਹਾ ਹੈ, ਪਰ ਸਾਡੇ ਬੱਚਿਆਂ ਦੇ ਕਾਤਲਾਂ ਨੂੰ ਹਾਲੇ ਤੱਕ ਨਹੀਂ ਫੜਿਆ ਗਿਆ। ਮ੍ਰਿਤਕ ਬੱਚਿਆਂ ਨੇ ਮੰਗ ਕੀਤੀ ਹੈ ਕਿ ਇਸ ਮਾਮਲੇ ਦੇ ਵਿੱਚ ਮੁਲਜ਼ਮ ਦੱਸਦੇ ਕਿ ਲੋਕਾਂ ਨੂੰ ਜਲਦ ਤੋਂ ਜਲਦ ਫੜਨ ਦੀ ਮੰਗ ਕੀਤੀ ਗਈ।
ਬੰਨ ਕੇ ਬੇਨਤੀ ਹੈ ਕਿ ਕਾਤਲਾਂ ਨੂੰ ਫੜ ਲਓ, ਸਾਨੂੰ ਹੋਰ ਰੋਣ ਨੂੰ ਮਜਬੂਰ ਨਾ ਕਰੋ। ਅਸੀਂ ਪਹਿਲਾਂ ਹੀ ਰੱਬ ਦੇ ਬਹੁਤ ਜ਼ਿਆਦਾ ਦੁਖੀ ਹਾਂ। ਅਸੀਂ ਆਪਣੇ ਛੋਟੇ ਛੋਟੇ ਬੱਚੇ ਗਵਾਏ ਨੇ ਇਸ ਹਾਦਸੇ 'ਚ। ਫੜ ਲਓ ਉਹਨਾਂ ਨੂੰ, ਸ਼ਰਮ ਕਰ ਲਓ ਕੁਝ।
ਅੱਜ ਸਾਨੂੰ ਬਹੁਤ ਹੀ ਮਜਬੂਰ ਹੋ ਕੇ ਇਹ ਕੰਮ ਕਰਨਾ ਪੈ ਰਿਹਾ ਹੈ, ਜਿਹੜਾ ਕਿ ਅਸੀਂ ਕਰਨਾ ਨਹੀਂ ਚਾਹੁੰਦੇ ਸੀ। ਜੋ ਕਿ ਪੰਜਾਬ ਸਰਕਾਰ, ਸਾਡਾ ਲੋਕਲ ਪ੍ਰਸ਼ਾਸਨ ਸੁੱਤਾ ਪਿਆ ਹੈ, ਗਹਿਰੀ ਨੀਂਦ ਵਿੱਚ ਸੁੱਤਾ ਪਿਆ ਹੈ, ਜੋ ਕਿ ਸਾਨੂੰ ਇਹ ਇੰਨਾ ਠੋਸ ਕਦਮ ਉਠਾਉਣਾ ਆ। ਅਸੀਂ ਰੋਈਏ ਜਾਂ ਅਸੀਂ ਇੱਥੇ ਧਰਨੇ ਲਾਈਏ, ਸਾਨੂੰ ਆਪ ਨਹੀਂ ਸਮਝ, ਆਪਣੇ ਘਰਦਿਆਂ ਨੂੰ ਸੰਭਾਲੀਏ ਜਾਂ ਕਿਆ ਕਰੀਏ ਜੀ। ਸਾਨੂੰ ਤਾਂ ਕੰਧਾਂ ਨਾਲ ਟੱਕਰਾਂ ਮਾਰਨੀਆਂ ਪੈ ਰਹੀਆਂ ਨੇ ਜੀ। ਔਰ 23-24 ਦਿਨ ਹੋ ਗਏ, ਅੱਜ ਉਹਨਾਂ ਦੇ ਅੱਗੇ ਹੱਥ ਵੀ ਜੋੜ ਲਏ, ਟੱਕਰਾਂ ਵੀ ਮਾਰ ਲਈਆਂ, ਸਿਰਫ ਪੈਰੇ ਪੈਣਾ ਰਹਿ ਗਿਆ ਜੀ।